ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨੱਥੂ ਵਾਲਾ ਗਰਬੀ ਦੇ ਵਿੱਚ। ਨੱਥੂ ਵਾਲਾ ਗਰਬੀ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦਾ ਘਰ ਆ ਜਿਹੜਾ ਉਹ ਹੈਗਾ ਵਾ ਮਿੱਤਰੋ ਨੱਥੂ ਵਾਲਾ ਗਰਬੀ ਤੋਂ ਜਦੋਂ ਆਪਾਂ ਡੇਮਰੂ ਨੂੰ ਮੁੜੀਦਾ ਤੇ ਡੇਮਰੂ ਵਾਲੇ ਮੋੜ ਤੋਂ ਮੁੜਨਾ ਨਹੀਂਗਾ ਤੁਸੀਂ, ਡੇਮਰੂ ਵਾਲੇ ਪਾਸੇ ਨੂੰ ਪਿੰਡ ਦੇ ਵਿੱਚ ਵੜਨ ਸਾਰੀ ਘਰ ਆ ਜਾਂਦਾ ਗੁੱਟ ਜੀ ਦੇ ਉੱਤੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂ ਵਿਕਾਊ ਆ। ਮੈਂ ਵਿਕਾਊ ਕਾਰਨ ਇਹ ਆ ਮਿੱਤਰੋ ਕਿਉਂਕਿ ਮਈਆਂ ਜ਼ਿਆਦੀਆਂ ਨਹੀਂ ਜਾਂ ਥਾਂ ਦੀ ਕੋਈ ਕਮੀ ਨਹੀਂ ਪ੍ਰਮਾਤਮਾ ਦਾ ਦਿੱਤੀ ਵੱਲੋਂ, ਬਸ ਕਮੀ ਜੀ ਦੀ ਆ, ਚੋਣ ਵਾਲੇ ਦੀ ਕਮੀ ਆ, ਕਿਉਂਕਿ ਮਾਤਾ ਬਾਪੂ ਬਜ਼ੁਰਗ ਆ, ਇਸ ਬੇਟਾ ਹੀ ਜਿਹੜਾ ਪੱਚੀ ਕੁ ਸਾਲ ਦੀ ਉਮਰ ਦਾ ਸੀ, ਉਹ ਜਿਹੜਾ ਅਟੈਕ ਦੇ ਕਾਰਨ ਉਹਦੀ ਡੈਥ ਹੋ ਗਈ ਆ ਮਿੱਤਰੋ। ਇਸ ਕਰਕੇ ਫਿਰ ਮੈਂ ਹੁਣੇ ਵੇਚਣੀ, ਇੱਕ ਮੈਂ ਹੈਗੀ ਆ ਬਾਈ ਹੁਣਿਆਂ ਦੇ, ਉਹੀ ਔਖੇ ਸੌਖੇ ਚੋ ਕੇ ਦੁੱਧ ਪੀ ਜਾਵਾਂਗੇ। ਆਓ ਕਰਦੇ ਇਹਦੀ ਡਿਟੇਲ ਜਾਣਦੇ ਆਪਾਂ ਭਰਾ ਤੋਂ, ਕਿੰਨਾ ਦੁੱਧ ਦਿੱਤਾ ਹੋਇਆ, ਕਿੰਨੇ ਦਿਨ ਬਾਕੀ ਆ, ਸਾਰੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਸਿਹਤਾਂ ਠੀਕ ਆ ਭਰਾ?
ਹਾਂਜੀ ਠੀਕ ਹੈ ਜੀ।
ਅੱਛਾ ਵੀਰੇ, ਨਾਮ ਦੱਸ ਦਈਏ ਬਾਪੂ ਜੀ ਉਹਨਾਂ ਦਾ, ਕੀ ਨਾਮ ਆ ਵੀਰੇ?
ਹਾਂ, Channan Singh son of Kartar Singh.
Channan Singh son of Kartar Singh.
ਹਾਂ,
ਤੇ ਵੀਰੇ ਆਪਣੇ ਇਹ ਬੇਟੇ ਨੂੰ
ਅਟੈਕ ਹੀ ਹੋ ਗਿਆ ਬਈ।
ਟੈਡ ਹੋਈ ਬਾਈ, ਕਿੰਨੀ ਉਮਰ ਦਾ ਸੀ?
ਹਾਂ, ਸੁੱਤੇ ਪਏ ਸੀ, ਛੱਬੀ ਕੁ ਸਾਲ ਦੀ ਉਮਰ ਸੀ।
ਠੀਕ ਹੈ, ਵਿਆਹਿਆ ਹੋਇਆ ਸੀ ਹੈ।
ਹਾਂਜੀ ਬਈ।
ਠੀਕ ਹੈ ਵੀਰੇ, ਚਲੋ ਯਾਰ ਵੱਡੀ ਸੱਟ ਆ ਨਾ, ਪਰਮਾਤਮਾ ਕਿਸੇ ਦਾ ਭਲਾ ਕਰੇ ਬਾਈ।
ਹਾਂਜੀ, ਹੁਣ ਤਾਂ ਕਰਕੇ ਹੀ ਵੇਚਣ ਲੱਗੇ ਜੀ, ਕੋਈ ਪਸ਼ੂ ਜ਼ਿਆਦੇ ਵੀ ਨਹੀਂ ਗੇ, ਵੀ ਹੁਣ ਸਾਂਭਣ ਵਾਲਾ ਹੈ ਨਹੀਂ ਕੋਈ, ਤੇ ਐਂ ਔਖਾ ਕਰਕੇ।
ਹੂੰ ਹੂੰ ਆਹੋ ਥਾਂ ਤੂੜੀ
ਮੱਝ ਬਹੁਤ ਚੰਗੀ ਹੈ ਬਈ, ਪਹਿਲੇ ਸੂਏ ਸੋਲਾਂ ਲੀਟਰ ਦੁੱਧ ਚੋਇਆ, ਹੁਣ ਦੂਜੇ ਸੂਏ ਸੂੰਦੀ ਹੈ।
ਇਹ ਝੋਟੀ ਹੈ, ਚੰਗਾ ਦੁੱਧ ਵੀ ਦਿੱਤਾ ਹੋਇਆ।
ਹਾਂ ਹਾਂ, ਪੂਰਾ ਚੰਗਾ।
ਠੀਕ ਆ ਬਾਈ, ਦੇਣੇ ਦੇ ਕਿੰਨੇ ਬਾਕੀ ਆ ਹਜੇ ਬਾਈ?
ਹਾਂ, ਦਿਨ ਬਈ ਛੇ ਕੁ ਦਿਨ ਰਹਿੰਦੇ ਆ।
ਠੀਕ ਆ ਵੀਰੇ, ਵੀ ਮੌਕੇ ਤੇ ਹੀ ਬਣਦੀ ਆ ਇਹ।
ਹਾਂ, ਵੀ ਇੱਕ ਦੋ ਵੱਧ ਘੱਟ ਵੀ ਲੈ ਸਕਦੀ ਹੈ। ਹਾਂਜੀ
ਠੀਕ ਆ ਬਾਈ। ਤੇ ਵੀਰੇ ਫਿਰ ਪਹਿਲਾ ਸੂਆ ਸੂਈ, ਦੂਜਾ ਸੂਆ ਹੁਣ ਇਹਨੇ ਸੂਣਾ ਵਾ, ਤੇ ਚਵਾਈ ਚਵਈ ਪੋਲੀ ਰਹੀ ਹੈ ਵੀਰੇ?
ਹਾਂਜੀ। ਚਵਾਈ ਹਾਂ ਪੋ ਭੋਲੀ ਹੈ ਜੀ।
ਠੀਕ ਹੈ ਵੀਰੇ, ਰੇਟ ਬਾਈ ਇਹਦਾ ਫਿਰ ਕੀ ਤੈਅ ਕੀਤਾ ਵੀਰੇ?
ਇੱਕ ਲੱਖ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ ਮਾਨਤਾਨ ਵਿੱਚੋਂ ਵੀਰੇ।
ਹਾਂ, ਹੋ ਜੂਗਾ ਜੀ ਮੌਕੇ ਤੇ।
ਠੀਕ ਹੈ, ਕੱਢਿਓ ਬਾਹਰ ਨੂੰ ਵੀਰੇ, ਤੋਰਿਓ ਇਹਨੂੰ ਮਾੜਾ। ਲੈ ਵੀ ਮਿੱਤਰੋ, ਇਹ ਵੀਰ ਮਾੜਾ ਚਾਚੇ ਤਾਇਆ ਚੋਂ ਹੀ ਆ ਬਾਈ ਹੁਣਿਆਂ ਦੇ, ਜਿਹੜਾ ਆਪਾਂ ਨੂੰ ਜਾਣਕਾਰੀ ਦੇ ਰਿਹਾ। ਔਰ ਤੋਰ ਦੀ ਵੀਰੇ ਮੁੰਡੇ, ਝੋਟੀ ਚੰਗੀ ਆ, ਪਲੀ ਸੰਭੀ ਆ, ਤੁਸੀਂ ਆਪਦੀ ਸਮਝ ਵਰਤਣੀ ਆ ਦੁੱਧ ਵਾਲੇ ਪੱਖ ਤੋਂ, ਬਰੀਕੀ ਚੰਗੀ ਆ ਤੇ ਬਾਕੀ ਉਂਝ ਵੀ ਬਾਈ ਮੂੰਹ ਮੱਥੇ ਲੱਗਦੀ ਆ, ਦੇਖ ਸਕਦੇ ਹੋ। ਠੀਕ ਆ, ਚੰਗੀ ਆ ਜਿੰਨੀ ਹੈਗੀ ਆ ਝੋਟੀ ਬਾਈ, ਸਾਰੀ ਚੰਗੀ। ਲੇਵਾ ਦਿਖਾ ਦੀ ਪੁੱਤ ਨਜ਼ਦੀਕ, ਸੀਲ ਵੀ ਆ, ਕਹਿਣ ਤੋਂ ਭਾਵੇਂ ਨਹੀਂ ਉਹ ਸਗੋਂ ਥੋੜੀ ਜਿਹੀ ਵੱਧ ਆ ਤੇ ਇਹ ਸੀਲ ਆ ਮਿੱਤਰੋ। ਤੇ ਬਾਕੀ ਬਾਈ ਇੱਕ ਗੱਲ ਹੋਰ ਕਹਿ ਦਿੰਦਾ ਮੈਂ ਵੀਡੀਓ ਦੇ ਵਿੱਚ ਹੀ ਵੀ, ਮੰਨ ਲਓ ਜੇ ਕੋਈ ਲੈਣ ਵਾਲਾ ਭਰਾ ਹੋਇਆ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਉਹ ਸੂਈ ਦਾ ਬੱਚਾ ਹੁੰਦਾ, ਮੈਂ ਤਾਂ ਆਹੀ ਹੈ ਨਾ, ਆਹ ਬੱਚਾ ਵਾ ਤੇ ਦੁੱਧ ਕਿੰਨਾ ਕੁ ਹੋਊਗਾ ਮੈਂ ਥੱਲੇ?
ਹਾਂਜੀ ਹਾਂਜੀ ਹਾਂ। ਦੁੱਧ ਹੈਗਾ ਬਈ ਤੇਰਾਂ ਕੁ ਲੀਟਰ।
ਉਹਦੇ ਥੱਲੇ ਹੈ, ਚਵਾਉਂਦੀ ਆ ਹੁਣ ਥੋੜੀ ਜਿਹੀ ਗਰਮੀ ਹੈ ਚੋਣ ਦੇ ਵਿੱਚ ਵੀ, ਚੋਣ ਦੇ ਵਿੱਚ ਥੋੜੀ ਜਿਹੀ ਗਰਮ ਆ ਵੀ।
ਹਾਂ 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 ਹਾਂ
ਮਿਲਦੀ ਦੋਵੇਂ ਟਾਈਮ ਹੀ ਰਹੇ ਵੈਸੇ ਮਾਤਾ, ਮਿਲਦੀ ਦੋਵੇਂ ਟਾਈਮ ਹੀ ਆ ਵੀ।
ਹਾਂ, ਦੋਨੇ ਟਾਈਮ।
ਥੋੜਾ ਜਿਹਾ ਮਾਤਾ ਨੂੰ ਬੰਨਣੀ ਉਹ ਖੋਲਣੀ ਸੌਖੀ ਆ ਵੀ। ਮੰਨ ਲਾ ਤੇ ਜੇ ਕੋਈ ਭਰਾ ਏ ਮੈਂ ਦੇ ਕੇ
ਉਹ ਕਾਲ ਕਰਦੀ ਹੈ, ਜਿਵੇਂ ਪੱਠਿਆਂ ਡੱਕਾਂ ਤੇ ਬੰਨ੍ਹਦੇ ਕਰਦੇ ਉਵੇਂ ਨਹੀਂ ਗੀ।
ਕਾਲ ਕਰਦੀ, ਹਾਂ ਵੀ ਉਵੇਂ ਨਹੀਂ ਗਰਮ ਕਹਿ ਸਕਦਾ।
ਹਾਂ, ਦੁੱਧ ਵਧੀਆ ਜਗਾਉਂਦੀ ਆਰਾਮ ਨਾਲ।
ਹਾਂ ਵੀ ਕਹਿਣ ਜੇ ਕੋਈ ਠੰਡੀ ਜੀ ਮੈਂ ਹੋਵੇ ਲੈਣੀ, ਦੂਜਾ ਕੋਈ ਸੂਆ ਝੋਟੀ ਹੈ ਨਾ ਹੋਵੇ, ਕੋਈ ਝੋਟੀ ਲੈ ਕੇ ਤੇ ਖੋਲਾ ਬੰਨ ਜੇ ਉਹ ਕੰਮ ਨਹੀਂ ਹੋਣਾ। ਜੇ ਕੋਈ ਹੋਇਆ ਵੀ ਇੱਥੇ ਬੰਦੇ ਤੇ ਕੈਮਰਾ ਮਾਰਿਆ ਮੈਂ ਤੇ ਚੰਗੀ ਤਰ੍ਹਾਂ, ਜੇ ਕੋਈ ਭਰਾ ਹੋਇਆ ਤੇ ਬਾਈ ਹੋਣਿਆਂ ਨੂੰ ਬਈ ਤਾਜੀ ਮੈਂ ਦੇ ਦਿਓ, ਠੰਡੀ ਸੀਲ ਪੂਰੀ। ਕਹਿਣ ਤੋਂ ਬਾਅਦ ਭਾਈ ਤੀਜਾ ਸੂਆ ਵੀ ਦੇ ਦਿਓ, ਪਰ ਇੱਕ ਤਾਂ ਬੰਨਣ ਬੁੰਨਣ 'ਚ ਕਾਹਲੀ ਨਾ ਕਰਦੀ ਹੋਵੇ, ਤੇ ਇੱਕ ਦੂਜੀ ਗੱਲ ਇਹ ਆ ਵੀ ਮਿੱਤਰੋ ਭਾਈ ਦੀ ਤੱਕ ਦੀ ਨਾ ਹੋਵੇ, ਮੈਂ ਹੋਵੇ ਉਹ ਜਿਹੜੀ ਰੱਸਾ ਫੜਿਆ ਮਗਰ ਮਗਰ ਤੁਰੀ ਜਾਵੇ। ਆਹ ਬੱਚਾ ਵਾ ਕੱਟੀ ਮਗਰ ਹੈ ਨਾ ਵੀਰੇ?
ਹਾਂ, ਕੱਟੀ।
ਕੱਟੀ ਮਗਰ, ਦੋ ਢਾਈਆਂ ਮਹੀਨੇ ਦੀ ਤਿੰਨਾਂ ਦੀ ਸੂਈ ਹੋਊਗੀ। ਬਣੀ ਬੁਣੀ ਤਾਂ ਨਹੀਂ ਮਾਂ ਹਜੇ? ਠੀਕ ਆ, ਬਣੀ ਨਹੀਂ ਗਈ ਹਜੇ। ਤੇ ਇਹ ਵੀ ਇਹਦੇ ਬਾਰੇ ਤੁਸੀਂ ਵਿਚਾਰ, ਵੈਸੇ ਆ ਝੋਟੀ ਵੇਚਣੀ, ਇਹਦੇ ਬਾਰੇ ਮੈਨੂੰ ਨਹੀਂ ਸੀ ਕਿਹਾ ਬਾਈ ਹੋਣਾਂ ਨੇ, ਪਰ ਬਾਈ ਹੋਣਾਂ ਨੇ ਇਹ ਗੱਲ ਜ਼ਰੂਰ ਕਹੀ ਵੀ ਠੰਡੀ ਮੈਂ ਮਿਲ ਜੇ ਤਾਂ ਦੱਸਦੀ, ਪਰ ਮੈਂ ਵੀਡੀਓ 'ਚ ਹੀ ਦੱਸਤਾ ਤੁਹਾਨੂੰ। ਕੋਈ ਝੋਟੀ ਲੈਣ ਵਾਲਾ ਹੋਇਆ ਤਾਂ ਲੈ ਜਾਓ, ਠੰਡੀ ਮੈਂ ਬਾਈ ਹੋਣਾਂ ਨੂੰ ਦੇ ਦਿਓ। ਬਾਕੀ ਗੱਲਬਾਤ ਲਈ ਆਪਾਂ ਨੰਬਰ ਨੋਟ ਕਰ ਲੈਣੇ ਵੀਰੇ। ਨੰਬਰ ਹਾਂਜੀ ਸਤਾਨਵੇਂ ਅੱਠ ਸੌ ਤੀਹ ਛੇ ਵੀਹ, ਸਤਾਨਵੇਂ ਅੱਠ ਸੌ ਤੀਹ ਛੇ ਵੀਹ ਬਾਈ ਹੁਣਾਂ ਦਾ ਨੰਬਰ ਆ, ਪਿੰਡ ਨੱਥੂ ਵਾਲਾ ਗਰਬੀ, ਜ਼ਿਲ੍ਹਾ ਮੋਗਾ।
ਸਤਾਨਵੇਂ ਅੱਠ ਸੌ ਤੀਹ ਛੇ ਵੀਹ। ਹਾਂਜੀ।